ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸਾਂਗਰਾ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਸੁਲਤਾਨਪੁਰ ਲੋਧੀ ਤੋਂ ਦੋਸਤੋ ਕੋਈ 10-11 ਕਿਲੋਮੀਟਰ ਦੀ ਦੂਰੀ ਪਿੰਡ ਸਾਂਗਰੇ ਦੀ। ਤੇ ਜਿਹੜਾ ਕੋਈ ਵੀਰ ਘੜਕੇ ਵਾਲੀ ਸਾਈਡ ਤੋਂ ਆ ਰਿਹਾ ਦੋਸਤੋ, ਮਾਝੇ ਵਾਲੀ ਸਾਈਡ ਤੋਂ ਆ ਰਿਹਾ, ਤੇ ਘੜਕੇ ਤੋਂ ਇੱਕ ਬਿਲਕੁਲ ਫੱਟਿਆਂ ਵਾਲਾ ਪੁਲ ਆ ਜਿਹੜਾ, ਤੁਸੀਂ ਉਹ ਪਾਰ ਕਰਦਿਆਂ ਸਾਰ ਪਿੰਡ ਸਾਂਗਰੇ ਵਿਜ਼ਿਟ ਕਰ ਸਕਦੇ ਜੇ। ਬਾਊਪੁਰ ਪਿੰਡ ਬਿਲਕੁਲ ਲਾਗੇ ਆ, ਕੋਈ 5-6 ਕਿਲੋਮੀਟਰ ਦੀ ਦੂਰੀ ਦੋਸਤੋ ਚੋਹਲਾ ਸਾਹਿਬ ਤੋਂ ਹੈਗੀ ਆ ਪਿੰਡ ਸਾਂਗਰੇ ਦੀ। ਤੇ ਬਿਲਕੁਲ ਨਜ਼ਦੀਕ ਮਾਝੇ ਵਾਲੀ ਸਾਈਡ ਤੋਂ ਆਉਂਦਾ ਤੇ ਘੜਕਾ ਪਿੰਡ ਲੱਗ ਜਾਂਦਾ ਤੇ ਬਾਊਪੁਰ ਪਿੰਡ ਬਿਲਕੁਲ ਲਾਗੇ ਆ। ਸੁਲਤਾਨਪੁਰ ਲੋਧੀ ਤੋਂ ਵੀ ਤੁਸੀਂ ਵਿਜ਼ਿਟ ਕਰ ਲਓਗੇ, ਕੋਈ 10-11 ਕਿਲੋਮੀਟਰ ਦੀ ਦੂਰੀ ਆ। ਬਿਆਸ ਦਰਿਆ ਦੇ ਬਿਲਕੁਲ ਐਨ ਕੰਢੇ ਦੇ ਉੱਪਰ ਜਿਹੜਾ ਦੋਸਤੋ ਇਹ ਪਿੰਡ ਹੈਗਾ। ਤੇ ਵੀਰ ਸ਼ਬਾਜ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀ ਆ ਵੀਰ ਦਾ, ਪਰ ਅੱਜ ਜਿਹੜੇ ਨਗ ਆ ਵਿੱਚ ਕੁਝ ਵੀਰ ਘਰੋਂ ਸੇਲ ਕਰਦਾ ਪਿਆ, ਜਿਨ੍ਹਾਂ ਦੇ ਵਿੱਚੋਂ ਮੱਝਾਂ ਕੋਈ ਇੱਕ ਦੋ ਤੁਹਾਨੂੰ ਦਿਖਾਉਣੀਆਂ ਨੇ। ਇੱਕ ਤੋਕੜ ਗੱਭਣ ਜਿਹੜੀ ਚੈੱਕ ਪਾਸ ਮੱਝ ਦਿਖਾਵਾਂਗੇ, ਇੱਕ ਤੋਕੜ ਮੈਂਹ ਦਿਖਾਵਾਂਗੇ ਤੁਹਾਨੂੰ, ਇੱਕ ਜਰਸੀ ਅੰਗ ਦੇ ਵਿੱਚ ਆ ਦੋਸਤੋ, ਤਾਜੀ ਅੱਗੇ ਸੂਣ ਵਾਲੀ ਪੂਰੀ ਤਿਆਰੀ ਵਾਲੀ ਵਹਿੜ ਆ, ਕੁਝ ਕੁ ਦਿਨ ਹਜੇ ਲੈਂਦੀ ਆ। ਇੱਕ ਸਾਹੀਵਾਲ ਅੰਗ ਦੇ ਵਿੱਚ ਵਹਿੜ ਬਿਲਕੁਲ ਤਾਜੀ ਸੂਈ ਆ। ਸੋ ਹੁਣ ਮੌਕੇ ਤੇ ਮਿਲਕ ਤੇ ਦੁੱਧ ਤੇ ਚੱਲ ਰਹੀ ਆ। ਕਿੰਨੇ ਦੁੱਧ ਤੇ ਚੱਲ ਰਹੀ ਆ ਦੋਸਤੋ, ਕੀ ਰੇਟ ਭਾਅ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਤੇ ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਦੋਸਤੋ ਟਰਾਲਾ ਦਿਖਾਵਾਂਗੇ, ਡਬਲ ਟਾਇਰੀ ਜੈਕ ਟਰਾਲਾ ਹੈ, ਠੀਕ ਆ ਜੀ, 13 6.5 ਦਾ। ਸੋ ਫਾਰਮਰ ਵੀਰ, ਕਿਉਂਕਿ ਹਰ ਇੱਕ ਵੀਰ ਨੂੰ ਪਤਾ ਵੀ ਖੇਤੀਬਾੜੀ ਦਾ ਸੰਦ ਵੀ ਜ਼ਰੂਰੀ ਹੈ ਨਾਲ ਦੀ ਨਾਲ, ਸੋ ਉਹ ਵੀ ਕਿਸੇ ਵੀਰ ਨੇ ਖਰੀਦਣਾ, ਕੋਈ ਚਾਹਵਾਨ ਵੀਰ ਖਰੀਦਣ ਦਾ ਟਰਾਲਾ 13 6.5 ਦਾ ਦੋਸਤੋ, ਉਹ ਟਰਾਲਾ ਵੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸ਼ਬਾਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਵੀਰ ਜੀ ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਹੈ ਜੀ।
ਅੱਛਾ ਵੀਰ ਸ਼ਬਾਜ, ਵੈਸੇ ਚਲੋ ਸੇਲ ਪਰਚੇਜ ਦਾ ਕੰਮ ਸ਼ੁਰੂ ਕੀਤਾ ਸੀ ਤੇ ਚਲੋ ਇੱਕ ਸੀਜ਼ਨ ਦੇ ਕਰਕੇ ਥੋੜਾ ਵਿੱਚ ਵਕਫਾ ਪੈ ਗਿਆ।
ਹਾਂ ਹਾਂਜੀ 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 ਹਾਂਜੀ।
ਅੱਜ ਆਪਣੇ ਕੋਲ ਵੈਸੇ ਜਿਹੜੇ ਦੋ ਨਗ ਨੇ ਉਹ ਤਾਂ ਵਹਿੜਾਂ ਦੋ ਹੀ ਮੱਝਾਂ ਨੇ।
ਦੋ ਹੀ ਮੱਝਾਂ ਜੀ।
ਇੱਕ ਤੋਕੜ ਗੱਭਣ ਚੈੱਕ ਪਾਸ ਹੀ ਆਪਣੇ ਕੋਲ ਮੈਂ ਖੜੀ ਆ, ਇੱਕ ਤੋਕੜ ਆ, ਤੇ ਵਹਿੜਾਂ ਵੈਸੇ ਦੋਵੇਂ ਸੱਜਰ, ਇੱਕ ਸੂਣ ਵਾਲੀ ਆ।
ਹਾਂਜੀ ਹਾਂਜੀ, ਇੱਕ ਤੋਕੜ ਇਕੱਲੀ ਜੀ। ਹਾਂਜੀ। ਇਹ ਇੱਕ ਗੱਭਣ ਹੈ ਜੀ ਤੇ ਉਹ ਸੂਈ ਤਾਜੀ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਇਹ ਨਗ ਨੇ, ਠੀਕ ਆ ਜੀ। ਸੋ ਇਹਨਾਂ ਨਗਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਸ਼ੁਰੂਆਤ ਵੀਰ ਸ਼ਬਾਜ ਇਧਰੋਂ ਕਰ ਲੈਂਦੇ ਹਾਂ, ਜਿਹੜੀ ਆ ਜਰਸੀ ਵਹਿੜ ਦਿਖ ਰਹੀ ਹੈ ਪਹਿਲੇ ਨੰਬਰ ਤੇ,
ਹਾਂਜੀ ਹਾਂਜੀ ਹਾਂਜੀ। ਇਹ ਸੰਧੂ ਸਾਹਿਬ ਪਹਿਲਾ ਸੂਆ ਹੈ ਜੀ।
ਪਹਿਲਣ ਸੂਣੀ ਹੈ।
ਹਾਂਜੀ, ਕੋਈ 15 ਤੋਂ 20 ਦਿਨ ਦੀ ਕੱਚੀ ਹੈ ਜੀ।
ਠੀਕ ਹੈ ਜੀ,
ਹਾਂਜੀ, ਮੂੰਹ ਅਜੇ ਛਿੱਗੀ ਨਹੀਂ ਹੋਈ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਪਹਿਲਣ ਵੱਛੀ ਨਾ ਸੂਣਾ, ਮੂੰਹੋਂ ਅਜੇ ਛਿੱਗੀ ਨਹੀਂ ਹੋਏਗੀ, ਠੀਕ ਹੈ ਜੀ। ਤੇ ਬਾਕੀ ਹਾਈਟ ਕੱਦ ਨਾਰਮਲੀ ਜਿੱਦਾਂ ਕਿ ਆਪਾਂ ਜਰਸੀ ਬਰੀਡ ਦੀਆਂ ਵਹਿੜਾਂ ਦੇਖਦੇ ਆ, ਉਹਦੀ ਹਾਈਟ ਕੱਦ ਤੁਸੀਂ ਮੰਨ ਕੇ ਇਹਦਾ ਸੌਦਾ ਕਰ ਲਿਓ। ਨਿੱਗਰ ਨੁੱਗਰ ਪੂਰੀ ਆ, ਠੀਕ ਹੈ ਜੀ। ਹਾਈਟ ਦੇ ਹਿਸਾਬ ਨਾਲ ਵੇਖੀਏ ਤੇ ਨਿੱਗਰ ਪੂਰੀ ਆ, ਰਾਜੀ ਆ ਜਿੰਨੇ ਵੀ ਆ ਕਰਮਾਂ ਵਾਲੀ, ਬਿਲਕੁਲ ਛੋਟਾ ਜਿਹਾ ਫੇਸ, ਛੋਟੇ ਜਿਹੇ ਕੰਨ, ਬਿਲਕੁਲ ਛੋਟੀ ਜਿਹੀ ਬੂਥੀ ਆ, ਠੀਕ ਆ ਜੀ। ਤੇ ਇੱਕ ਵਾਰੀ ਤੁਹਾਨੂੰ ਇੱਕ ਲੰਬਾ ਤੋਰ ਕੇ ਦਿਖਾ ਦਿੰਦੇ ਆ। ਤੇ ਸ਼ਬਾਜ ਦਿਨ ਲੈ ਜੂ ਹਫਤਾ ਕੁ ਅਜੇ?
ਹਾਂਜੀ, ਮੈਂ 15 ਦਿਨ ਮੰਨ ਕੇ ਸੰਧੂ ਸਾਹਿਬ ਚੱਲੋ।
ਅੱਛਾ, 10 ਬਾਹਰ ਹੀ ਅਜੇ।
15 ਹਾਂਜੀ, ਨਹੀਂ ਅਜੇ ਮਾੜੀ ਜਿਹੀ ਉਤਰੀ ਹੈ ਜੀ ਅਜੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ 10 ਦਿਨ ਤੋਂ ਪਲੱਸ, 10 ਤੋਂ 15 ਕੁ ਦਿਨ ਦਾ ਆਈਡੀਆ ਮੰਨ ਕੇ ਸੌਦਾ ਕੋਈ ਵੀਰ ਕਰ ਲੇ। ਜਰਸੀ ਬਰੀਡ ਦੇ ਵਿੱਚ ਆ, 10 ਤੋਂ 15 ਦਿਨ, ਪਹਿਲਾ ਸੂਆ, ਫਸਟ ਟਾਈਮਰ ਆ। ਫੇਸ ਕੁਆਲਿਟੀ ਤੁਸੀਂ ਆ ਵੇਖੋ, ਬਿਲਕੁਲ ਛੋਟੇ ਕੰਨ ਤੇ ਛੋਟੀ ਜਿਹੀ ਬੂਥੀ ਆ, ਠੀਕ ਆ ਜੀ। ਡੂੰਘਾਈ ਡੂੰਘਾਈ ਉਸੇ ਤਰ੍ਹਾਂ ਦੋਨਾਂ ਅੱਖਾਂ ਦੇ ਵਿੱਚ ਪੂਰੀ।
ਤੇ ਨਸਲ ਬਰੀਡ ਦੇ ਵਿੱਚ ਪਿਓਰ ਜਰਸੀ ਹੈ, ਠੀਕ ਹੈ ਜੀ। ਸੋ ਥਣ ਥੁਣ ਜਿਹੜੇ ਚਾਰੇ ਥਣਾਂ ਦਾ ਜਿਹੜਾ ਦੋਸਤੋ ਵਿੱਥ ਵਿਰਲਾ, ਉਹ ਜਿਵੇਂ ਜਿਵੇਂ ਐਨੀਮਲ ਨੇ ਲੇਵਾ ਭਰਿਆ, ਹਜੇ ਤੁਸੀਂ ਵੇਖ ਸਕਦੇ ਜੇ ਢਿੱਲ ਬਹੁਤ ਜ਼ਿਆਦਾ ਆਪਸੀ ਥਣਾਂ ਦਾ ਨਖੇੜ ਆ, ਉਹ ਹੋਰ ਨਿਕਲ ਕੇ ਸਾਹਮਣੇ ਦਿਖਾਈ ਦਊਗਾ। ਤੇ ਫਿਲਹਾਲ ਕੋਈ 10 ਤੋਂ 15 ਕੁ ਦਿਨ ਦਾ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਫਸਟ ਟਾਈਮਰ ਆ, ਪਹਿਲਾ ਸੂਆ ਸੂਣ ਜਾ ਰਹੀ ਆ, ਠੰਡੀ ਧੀਰੀ ਸੀਲ ਸਲੱਗ ਪੂਰੀ ਆ। ਲੈ ਵੀ ਵੀਰ ਸ਼ਬਾਜ਼, ਇਹਦੀ ਡਿਮਾਂਡ ਆਪਾਂ ਕੀ ਕਰਦੇ ਆ?
ਸੰਧੂ ਸਾਹਿਬ, ਡਿਮਾਂਡ ਭਾਵੇਂ 35 ਕਰ ਲਓ, 40 ਕਰ ਲਓ ਜੀ।
ਹਾਂਜੀ,
ਹਾਂਜੀ, ਲਾਸਟ ਜਿਹੜੀ 34,000 ਦੀ ਦੇਣੀ, 100 ਰੁਪਏ ਛੋਟ ਹੀ ਕਰਨੀ।
34 ਚੋਂ ਲਓ ਵੀ 34,000 ਦੇ ਵਿੱਚੋਂ ਦੋਸਤੋ ਛੋੜ ਛੱਪਾ ਹੀ ਹੋਊਗਾ, ਠੀਕ ਆ ਜੀ, ਲਾਸਟ।
ਹਾਂਜੀ, ਤੋਂ ਛੋਟ ਛੱਪਾ ਕਰ ਦਿਆਂਗੇ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਵੱਛੀ ਚੰਗੀ ਆ, ਠੀਕ ਆ ਜੀ। ਸੋ ਪੜਤਾ ਬਹੁਤ ਜਾਇਜ਼ ਆ, ਜਿੱਦਾਂ ਕਿ ਅੱਗੇ ਗਰਮੀ ਦਾ ਸੀਜ਼ਨ ਆ ਤੇ ਬਿਲਕੁਲ ਕੰਮਕਾਰ ਤੇ ਦੇਣ ਆ ਤੇ ਚਾਹ ਪਾਣੀ ਦੁੱਧ ਬਾਦ ਦੀ ਹਰ ਇੱਕ ਵੀਰ ਨੂੰ ਲੋੜ ਹੁੰਦੀ ਆ। ਤੇ ਹਰ ਕੋਈ ਵੀਰ ਸੋਚਦਾ ਵੀ ਜਿੰਨਾ ਵੀ ਜਾਇਜ਼ ਆ ਜੈਨੂਅਨ ਪਸ਼ੂ ਖਰੀਦਿਆ ਜਾਵੇ, ਛੋਟੇ ਰੇਟ ਭਾਅ ਪੜਤੇ ਵਾਲਾ ਪਸ਼ੂ ਲੱਭੇ ਤੇ ਜ਼ਰੂਰ ਖਰੀਦੀਏ। ਹੱਥ ਪਾ ਸਕਦੇ ਜੇ ਤੁਸੀਂ, ਰੇਟ ਬੜਾ ਛੋਟਾ ਕੀਤਾ ਵੀਰ ਨੇ, ਜਾਇਜ਼ ਰੇਟ ਆ। ਬਾਕੀ ਨਸਲ ਬਰੀਡ ਵੀ ਬਿਲਕੁਲ ਛੋਟੀ ਹੁੰਦੀ ਆ, ਥੋੜੇ ਪੱਠੇ ਖਾ ਕੇ ਪਸ਼ੂ ਡੰਗ ਸਾਰਨ ਵਾਲਾ, ਠੀਕ ਆ, ਦੁੱਧ ਵਧੀਆ ਚਵਾਈ ਚੱਲੂਗੀ। ਲੈ ਵੀ ਵੀਰ ਤੇ ਬਾਅਦ ਅੱਗੇ ਆਹ ਜਿਹੜੀ ਮੈਂ ਆਪਣੇ ਕੋਲ ਖੜੀ, ਇਹ ਤੋਕੜ ਗੱਭਣ ਆ ਜੀ, ਚੈੱਕ ਪਾਸ, ਗੱਭ ਕਿੰਨੇ ਟਾਈਮ ਦੀ ਹੈ?
ਇਹ ਤੋਕੜ ਗੱਬਣ ਸੰਧੂ ਸਾਹਿਬ, ਇਹ ਚੱਕ ਪਾਸ ਹੈ ਜੀ। ਇਹ ਸੰਧੂ ਸਾਹਿਬ ਇਹਨੂੰ 10 ਜੂਨ ਨੂੰ ਪੰਜਵਾਂ ਮਹੀਨਾ ਸ਼ੁਰੂ ਹੋ ਜਾਣਾ ਜੀ।
ਸਟਾਰਟ ਹੋ ਜਾਣਾ, 4 ਕੰਪਲੀਟ ਹੋ ਗਏ ਆ।
ਚੌਥਾ ਮਹੀਨਾ ਜਾਂਦਾ, ਚੌਥਾ ਅੱਜ ਮੰਨ ਲਓ 30 ਹੋ ਗਈ ਅੱਜ।
ਠੀਕ ਹੈ ਜੀ।
ਹਾਂਜੀ
ਬਾਬੀ 4 ਮਹੀਨੇ ਦੋਸਤੋ ਕੰਪਲੀਟ ਆ, ਪੰਜਵਾਂ ਜਿਹੜਾ ਲੱਗ ਜਾਣਾ ਇਸ ਮੈਂ ਨੂੰ। ਤੇ ਹੁਣ ਦੁੱਧ ਵੀ ਇਹਦੇ ਥੱਲੇਗਾ
ਹਾਂਜੀ ਹਾਂਜੀ। ਸੰਧੂ ਸਾਹਿਬ ਇਸ ਤਰ੍ਹਾਂ 3.5 ਤੋਂ 4 ਲੀਟਰ ਦੁੱਧ ਹੈ ਜੀ, ਦੋਵੇਂ ਟਾਈਮ ਮਿਲਦੀ ਹੈ।
ਦੋਨੋਂ ਟਾਈਮ ਇਸੇ ਤਰ੍ਹਾਂ ਪਹਾੜੇ ਪਟਬੰਡੇ ਤੇ
ਹਾਂਜੀ। ਨਹੀਂ ਸੰਧੂ ਸਾਹਿਬ, ਟੀਕਾ ਲਵਾ ਲੈਂਦੀ ਆ, ਬਾਕੀ ਠੰਡੀ ਸੀਲ ਬੜੀ, ਉਹ ਤਰ੍ਹਾਂ ਕੋਈ ਟੀਕਾ ਲਵਾ ਥੱਲੇ ਜਿੱਦਾਂ ਮਰਜ਼ੀ ਬਾਲਟੀ ਰੱਖ ਚਲੋ, ਛਾੜ ਛੁੜ ਨਹੀਂ ਮਾਰਦੀ।
ਆ। ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਕਿਸੇ ਤਰ੍ਹਾਂ ਦਾ ਕੋਈ ਛਾੜ ਨਹੀਂ ਕਰਦੀ ਗੀ, ਠੀਕ ਹੈ ਜੀ। ਬਾਕੀ ਟੀਕਾ ਮਾੜਾ ਦਰਮਿਆਨਾ ਥੋੜਾ ਟੀਕਾ ਲਾ ਕੇ ਜਿਹੜੀ ਥੱਲੇ ਬਹਿ ਕੇ ਪਸਮਾ ਲਓਗੇ ਤੁਸੀਂ, ਚੋਲੋਗੇ। 3.5 ਕਿਲੋ ਦੁੱਧ ਆ, 4 ਮਹੀਨੇ ਕੰਪਲੀਟ, ਪੰਜਵਾਂ ਲੱਗ ਜਾਣਾ। ਬਾਕੀ ਸੋਇਆਂ ਦੇ ਵਿੱਚ ਜੇਕਰ ਗੱਲ ਕਰ ਲਈਏ ਤੇ ਆਹ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ ਆ। ਸੋਆ ਕੋਈ ਵੀਰ ਅੱਗੇ ਚੌਥੇ ਲਈ ਗੱਭਣ ਮੰਨ ਲਏ, ਠੀਕ ਆ, ਤੇ ਜੇ ਇਹਦੇ ਵਿੱਚ ਹੁਣ ਸੂਈ ਸਮਝ ਲਿਆ ਜੇ, ਉਹ ਤੁਸੀਂ ਆਪਦੀ ਜੱਜਮੈਂਟ ਕਰ ਲਿਓ, ਠੀਕ ਆ। ਮੈਂ ਇਹਨੂੰ ਦੇਖਦੇ ਆ ਸਾਰੀ ਫੇਸ ਫੂਸ ਕੁਆਲਿਟੀ ਜਾਂ ਚਿਹਰੇ ਮੋਹਰੇ ਤੋਂ ਤੁਸੀਂ ਹਿਸਾਬ ਕਿਤਾਬ ਲਾ ਲਿਓ। ਹਾਈਟ ਮੀਡੀਅਮ ਦਰਮਿਆਨੀ ਹਾਈਟ ਆ, ਸੋ ਦੂਰੋਂ ਨੇੜਿਓਂ ਕਿਸੇ ਭਰਾ ਨੇ ਤੁਰਨਾ ਆਉਣਾ ਤੇ ਜ਼ਰੂਰ ਤੁਸੀਂ ਇਹ ਧਿਆਨ ਰੱਖ ਲਿਓ ਵੀ ਮੀਡੀਅਮ ਹਾਈਟ ਦੇ ਵਿੱਚ ਆ, ਮੀਡੀਅਮ ਦਰਮਿਆਨੀ ਹਾਈਟ ਆ। ਤੇ ਬਾਕੀ ਹੈ ਪਤਲੇ ਪਿੰਡੇ ਦੀ, ਠੀਕ ਆ। ਤੇ ਚੋਣ ਚਾਣ ਵੀਰ ਸ਼ਬਾਜ਼ ਚਾਰੇ ਥਣ ਵਰਦੇ ਬੁਰਦੇ ਪੂਰੇ, ਠੀਕ ਹੈ, ਠੀਕ ਹੈ ਜੀ।
ਬਿਲਕੁਲ ਬਿਲਕੁਲ ਓਕੇ ਓਕੇ, ਸਣਾ ਦੀ ਗਰੰਟੀ ਹੈ, ਭੂਰ ਛੱਟਾ ਉਹਦੀ ਗਰੰਟੀ ਹੈ।
ਅੱਛਾ ਸ਼ਬਾਜ਼, ਇਸ ਮਹਿ ਦੀ ਕੀ ਕੀਮਤ, ਕੀ ਡਿਮਾਂਡ ਕਰਦੇ?
ਇਹ ਸੰਧੂ ਸਾਹਿਬ 45,000 ਡਿਮਾਂਡ ਹੈ ਜੀ, ਬਾਕੀ ਮਾਨਤਾਨ ਕਰਦੇ ਆ ਫੁੱਲ ਜਿਹਨਾਂ ਵੀ।
45 ਚੋਂ
ਹਾਂਜੀ, ਕੋਈ ਫੁੱਲ ਕਰਦੇ ਵੀਰ ਭਰਾ ਕੋ ਫੋਨ ਲਾਵੇ ਉਹਨੇ ਜਿੰਨਾ ਵੀ ਵੱਧ ਤੋਂ ਵੱਧ ਕਰਾਂਗੇ।
ਹਾਂ, ਠੀਕ ਹੈ ਜੀ, ਠੀਕ।
ਹਾਂਜੀ,
ਇਹ ਸ਼ਬਾਜ਼ ਆਪਾਂ ਵੈਸੇ ਘਰੇ ਚੋਈਏ ਜਾਂ ਆਪਣੇ ਕੋਲ ਅੱਗੇ?
ਚੋਈ ਹੈ ਜੀ, ਇਹ ਆਪਣੇ ਘਰ ਦੇ ਸੰਧੂ ਸਾਹਿਬ, ਉਹ ਵੈੜ ਆਪਾਂ ਮੁੱਲ ਲਈ ਹੈ ਜੀ।
ਅੱਛਾ ਅੱਛਾ ਅੱਛਾ,
ਆਹ ਵੀ ਮੱਝਾਂ ਦੋਨੇ ਦਾ, ਉਹ ਵੀ ਵੈੜ ਆਪਣੀ ਘਰ ਦੀ ਹੈ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਠੀਕ ਆ। ਸੋ 45,000 ਇਹਦੀ ਮੰਗ ਕੀਤੀ ਹੈ ਵੀਰ ਨੇ ਮੱਝ ਦੀ, ਤੋਕੜ ਗੱਭਣ ਦੀ। ਵਿੱਚੋਂ ਛੋੜ ਛੱਪਾ ਦੋਸਤੋ ਮੌਕੇ ਤੇ ਹੋ ਜਾਊਗਾ, ਬਾਕੀ ਕੋਈ ਵੀਰ ਸੰਪਰਕ ਕਰ ਲੇ।
ਆਣ ਕੇ ਦੇਖ ਲਿਓ ਜੇ, ਤਸੱਲੀ ਕਰ ਲਿਓ ਜੇ, ਚੋਕੇ ਕਰ ਲਿਆ ਜੇ, ਠੀਕ ਆ ਜੀ। ਗੱਭਣ ਆ, ਕੋਈ ਵੀਰ ਆਪਣੇ ਡਾਕਟਰ ਸਾਹਿਬ ਤੋਂ ਤੁਸੀਂ ਆਪਣੇ ਹੱਥੀਂ ਵੀ ਚੈੱਕ ਕਰਵਾ ਸਕਦੇ ਜੇ। ਤੇ 45 ਚੋਂ ਛੋੜ ਛੱਪਾ। ਲੈ ਵੀ ਵੀਰ ਸ਼ਬਾਜ਼, ਅੱਗੇ ਆਪਣੇ ਕੋਲ ਜਿਹੜੀ ਆ ਤੀਜੇ ਨੰਬਰ ਤੇ ਆਹ ਮੱਝ ਖੜੀ ਆ।
ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਤੋਕੜ ਹੈ ਜੀ।
ਤੋਕੜ।
ਹਾਂਜੀ, ਕੱਟੀ ਹੀ ਕੱਟੀ ਮਰੀ ਹੈ ਜੀ ਇਹਦੀ, ਇਹ ਤੋਕੜ ਹੈ ਜੀ।
ਠੀਕ ਆ ਜੀ, ਤੋਕੜ ਅੱਗੇ ਬਣੀ ਬੁਣੀ ਨਹੀਂ ਹਜੇ।
ਨਹੀਂ ਜੀ ਨਹੀਂ, ਕੋਈ ਬਣੀ ਨਹੀਂ ਜੀ।
ਤੇ ਹੁਣ ਦੁੱਧ ਇਹਦੇ ਥੱਲੇ ਕਿੰਨਾ ਕੁ ਜੀ?
ਦੁੱਧ ਇਸ ਟਾਈਮ ਤੇ 5.5 ਤੋਂ 6 ਲੀਟਰ ਦੋਨੇ ਟਾਈਮ ਪਹਾੜੇ ਤੇ ਮਿਲਦੀ ਹੈ ਜੀ।
ਪਹਾੜੇ ਤੇ ਮਿਲਦੀ ਆ।
ਹਾਂਜੀ, ਪਹਾੜੇ ਜਿੰਨਾ ਟਾਈਮ ਮਰਜ਼ੀ ਚੋਲੇ ਜੀ, ਪਰ ਕਿਸੇ ਘਰ ਦੀ ਕੋਈ ਗਰੰਟੀ ਨਹੀਂ, ਆਪਣੇ ਘਰ ਦੋਨੇ ਟਾਈਮ ਪਹਾੜੇ ਤੇ ਮਿਲਦੀ।
ਆਪਣੇ ਘਰ ਇੱਥੇ ਕੋਈ ਮਤਲਬ ਕਿ ਆਵੇ ਦੋ ਟਾਈਮ ਪਹਾੜੇ ਤੇ ਚੋਕੇ, ਔਰ ਨਵੀਂ ਨਵੀਂ ਥਾਂ ਤੇ ਜਾ ਕੇ ਆਪਾਂ ਕਹਿ ਦਿੰਦੇ ਨਾ ਵੀ ਕੋਈ 2 ਦਿਨ ਕਰ ਵੀ ਸਕਦਾ ਬਸ।
ਹਾਂਜੀ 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 ਹਾਂਜੀ,
ਹੁਣ 6 7 6 7
5.5 ਤੋਂ 6 ਜੀ ਜਿਹੜਾ ਚੋਲਣਾ ਜੀ।
5.5 ਤੋਂ ਲਓ ਵੀ 5.5 ਤੋਂ ਦੋਸਤੋ 6 ਕਿਲੋ ਦੁੱਧ ਤੇ ਆਹ ਥਣ ਦੇ ਬਾਜੇ, ਠੀਕ ਹੈ ਜੀ। ਆਹ ਲਓ, ਠੀਕ ਆ। ਸੋ 5.5 6 ਕਿਲੋ ਆ, ਕੱਦ ਵੱਡਾ ਦੋਸਤੋ ਇਸ ਮਹਿ ਦਾ, ਠੀਕ ਆ। ਤੇ ਸੂਆ ਵੀ ਇਹਦਾ ਮੈਨੂੰ ਤਾਂ ਹੋਊਗਾ,
ਇਹ ਪਹਿਲੇ ਸੂਏ ਸੰਧੂ ਸਾਹਿਬ ਸੂਈ ਹੈ ਜੀ, ਪਹਿਲੇ ਸੂਏ ਚੱਲਣ ਦੀ ਹੈ ਜੀ।
ਇਹ ਹੁਣ ਪਹਿਲਾ ਸੂਆ ਹੀ ਹੈ। ਠੀਕ ਹੈ ਜੀ।
ਹਾਂਜੀ,
ਲਓ ਵੀ ਪਹਿਲੇ ਸੂਬੇ 'ਚ ਦੋਸਤੋ ਚੱਲ ਰਹੀ ਆ। ਅੱਗੇ ਕਿਸੇ ਤਰ੍ਹਾਂ ਦਾ ਵੇਰਵਾ ਵੀਰ ਨੇ ਨਹੀਂ ਦਿੱਤਾ ਕਿਉਂਕਿ ਹਜੇ ਨਵੇਂ ਦੁੱਧ ਰਲੀ ਨਹੀਂ ਗੀ, ਬਣੀ ਨਹੀਂ ਗੀ। ਤੇ ਫਿਲਹਾਲ ਜਿਹੜੀ ਆ ਤੋਕੜ ਤੁਸੀਂ ਮੰਨ ਕੇ ਦਾ ਸੌਦਾ ਕਰ ਲਿਓ। ਕੱਦ ਵਜਨ ਪੂਰਾ ਮੈਂ ਦਾ, ਵੈਸੇ ਝੋਟੀਆਂ ਦੇ ਵਿੱਚ ਹੀ ਆ ਕਿਉਂਕਿ ਪਹਿਲਾ ਸੂਆ ਸੂਈ ਤੇ ਝੋਟੀਆਂ 'ਚ ਹੀ ਪੱਖ ਆ। ਮੂੰਹ ਮੱਥੇ ਤੋਂ ਵੀ ਜੇਕਰ ਦੇਖੀਏ ਤੇ ਝੋਟੀਆਂ ਦੇ ਵਿੱਚ ਹੀ ਆ ਚਿਹਰਾ ਮੋਹਰਾ ਇਹਦਾ। ਕੱਦ ਸੋਹਣਾ, ਸਿੰਗਲ ਹੱਡੀ ਦੇ ਵਿੱਚ, ਬਿਲਕੁਲ ਪਤਲੇ ਪਿੰਡੇ ਦੀ ਤੇ ਮੁੱਢ ਤੋਂ ਬਿਲਕੁਲ ਚੌਰਸ ਲੇਵਾ, ਠੀਕ ਆ ਜੀ। ਆਹ ਦੇਖੋ, ਹੁਣ ਤਕਰੀਬਨ ਕੋਈ 5.5 6 ਕਿਲੋ ਤੋਂ ਆ। ਤੇ ਘਰੇ ਜਿਹੜੀ ਚੁਆਈ ਵੀਰ ਕਰਦਾ ਬਿਲਕੁਲ ਪਹਾੜੇ ਤੇ ਕਰਦਾ, ਪਹਾੜਾ ਵੰਡਾ ਕੇ ਪਾ ਕੇ। ਉਹ ਕਿਸੇ ਵੀਰ ਨੇ ਬਿਲਕੁਲ ਸੌਦਾ ਕਰਕੇ ਇੱਥੇ ਪਹਾੜੇ ਵੰਡੇ ਤੇ ਤੁਹਾਨੂੰ ਬਿਲਕੁਲ ਪਸਮਾ ਦਊਗਾ, ਚੁਆ ਕੇ ਵਿਖਾ ਦਊਗਾ ਤੁਹਾਡੇ ਸਾਹਮਣੇ, ਠੀਕ ਹੈ ਜੀ। ਅੱਗੇ ਇੱਕ ਦੋ ਦਿਨ ਪਸ਼ੂ ਜਾ ਕੇ ਟੀਕਾ ਵੀ ਲਵਾ ਸਕਦਾ, ਸਾਰੇ ਵੀਰਾਂ ਨੂੰ ਪਤਾ ਹੈ ਉੱਪਰੀ ਥਾਂ ਤੇ ਜਾ ਕੇ ਕਿਹਨਾਂ ਤੋਕੜ ਪਸ਼ੂ ਜਿਹੜਾ ਉਹ ਕਰ ਜਾਂਦੇ ਆ, ਠੀਕ ਆ। ਤੇ ਵੀਰ ਸ਼ਬਾਜ਼, ਚੋਣ ਜਾਣ ਭੂਰ ਛੱਟਾ ਕਿਸੇ ਤਰ੍ਹਾਂ ਦਾ?
ਬਿਲਕੁਲ ਜੀ ਬਿਲਕੁਲ ਜੀ। ਆਪਣੇ ਇੱਥੇ ਸੰਧੂ ਸਾਹਿਬ ਇੱਕ ਬੇਨਤੀ ਹੈ ਵੀ ਕੋਈ ਵੀ ਪਸ਼ੂ ਜਿਹੜਾ ਲੈਣਾ ਨਾ, ਆਪਣੇ ਘਰ ਦੀ ਗਰੰਟੀ ਹੈ, ਜਿੱਦਾਂ ਮਰਜ਼ੀ ਤਸੱਲੀ ਕਰ ਸਕਦੇ, ਕਿਸੇ ਦੇ ਘਰ ਦੀ ਕੋਈ ਗਰੰਟੀ ਨਹੀਂ ਆਪਣੀ, ਇੱਥੇ ਤਸੱਲੀ ਕਰ ਸਕਦੇ ਜੀ।
ਆ ਬਿਲਕੁਲ ਬਿਲਕੁਲ ਜੀ, ਬਿਲਕੁਲ। ਵੇਖੋ ਜੀ, ਇਹ ਸਮਾਂ ਵਾਲੀ ਚੀਜ਼ ਆ, ਆਪਣੇ ਘਰ ਆਪਣੀ ਹੈ ਤੇ ਗਾਂਹ ਅਗਲੇ ਘਰ ਅਗਲੇ ਦੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਜਦੋਂ ਅਗਲੇ ਗੱਡੀ ਲੱਦ ਲਈ ਫਿਰ ਅਗਲੇ ਦੀ ਹੈ ਜੀ।
ਅੱਛਾ, ਤੇ ਸ਼ਬਾਜ਼ ਆਪਾਂ ਇਹ ਤੋਕੜ ਝੋਟੀ ਦੇ ਕਿੰਨੇ ਦੀ ਦੇਣੀ ਹੈ?
ਅਸੀਂ ਸੰਧੂ ਸਾਹਿਬ ਮੁੱਲ ਭਾਵੇਂ 50 ਜਿੰਨਾ ਮਰਜ਼ੀ 55 ਕਰਾ ਲਓ, 48 ਚ ਛੋੜ ਛੱਪਾ ਕਰ ਦਾਂਗੇ।
ਹਾਂਜੀ, 48 ਚੋਂ
ਹਾਂਜੀ, ਕੁਰਦਾ ਛੋੜ ਛੱਪਾ ਕੋਈ ਨਹੀਂ, ਖੁੱਲਾ ਕਰ ਦਾਂਗੇ, ਕੋਈ ਵੀ ਭਰਾ ਫੋਨ ਕਰੇ, ਹਾਂਜੀ ਕਰ ਦਿਆਂਗੇ ਕੋਈ।
ਕਰ ਦਿਓ, ਕਰ ਦਿਓ। ਲਓ ਵੀ ਭਰਾਵੋ, ਛੋੜ ਛੱਪੇ ਖੁੱਲੇ ਹੋ ਜਾਣਗੇ। 48,000 ਵੀਰ ਨੇ ਮੰਗ ਡਿਮਾਂਡ ਕੀਤੀ ਆ। ਤੇ ਸ਼ਬਾਜ਼, ਇਹਨੂੰ ਸੂਈ ਨੂੰ ਵੈਸੇ ਸਮਾਂ ਕਿੰਨਾ ਕੁ ਹੋ ਗਿਆ?
ਇਹ ਸੰਧੂ ਸਾਹਿਬ ਤੋਕੜ ਹੈ ਜੀ, ਝੂਠ ਮਾਰਨ ਨੂੰ ਭਾਵੇਂ ਮਹੀਨੇ ਡੇਢ ਮਹੀਨਾ ਕਹਿ ਦਈਏ, 3 ਮਹੀਨਿਆਂ ਤੋਂ ਬਾਹਰ ਹੈ ਜੀ।
ਆਪਣੇ ਘਰ ਦੀ ਇਹ ਸੂਈ ਆ।
ਹਾਂਜੀ, ਇਹ ਘਰ ਦੀ ਹੈ, ਘਰ ਦੀ ਝੋਟੀ ਹੈ ਜੀ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ 3 ਮਹੀਨਿਆਂ ਤੋਂ ਬਾਹਰ ਜਿਹੜੀ ਦੋਸਤੋ ਚੱਲਣ ਡਈ ਆ, ਠੀਕ ਆ।
ਹਾਂਜੀ,
ਤੇ ਸੱਜਰ ਦਾ ਵੀ ਦੁੱਧ ਮੈਨੂੰ ਤਾਂ 9-10 ਦੇ ਹੇਠ ਗੇੜ ਸੀ।
9-10 ਲੀਟਰ ਸੰਧੂ ਸਾਹਿਬ ਦਿੱਤਾ, ਚਲੋ ਜ਼ਿਆਦਾ ਨਹੀਂ, 12-14 ਐਵੇਂ ਕਹੀਏ, ਉਹ ਨਹੀਂ ਗੱਲ ਹੈਗੀ, 9-10 ਕਿਲੋ ਦਿੱਤਾ ਜੀ।
ਹਾਂ, 9-10 ਕਿਤੇ ਚੱਲੀ ਹੋਊਗੀ ਹੈ।
ਹਾਂਜੀ
ਲਓ ਵੀ ਦੋਸਤੋ, ਠੀਕ ਆ ਜੀ, 9-10 ਕਿਤੇ ਚੱਲੀ ਆ। ਤੇ ਫਿਲਹਾਲ ਮੈਨੂੰ ਦੱਸ ਰਿਹਾ ਸੀ ਵੀਰ ਵੀ ਸੀਜ਼ਨ ਸੂਜਨ ਕਰਕੇ ਅਸੀਂ ਵੀ ਬਾਹਰ ਅੰਦਰ ਰਹੇ ਆ ਤੇ ਥੋੜਾ ਜਿਹਾ ਪਸ਼ੂ ਤੁਹਾਨੂੰ ਪਤਾ ਵੀ ਬੰਦਿਆਂ ਦੇ ਕਰਕੇ ਹੀ ਆ, ਬੰਦਾ ਕੋਈ ਥੋੜੀ ਜਿਹੀ ਦੇਖ ਰੇਖ ਕਰੇ ਤੇ ਪਸ਼ੂ ਦੁੱਧੋਂ 2 ਕਿਲੋ, ਕਿਲੋ ਖੰਡ ਦਾ ਕਿਲੋ ਵੱਧ ਵੀ ਸਕਦਾ ਚੰਗੀ ਸੇਵਾ।
ਹਾਂਜੀ
ਫਿਲਹਾਲ ਜਿਹੜਾ ਮੌਕੇ ਤੇ ਮੌਜੂਦ ਆ ਉਹ ਤੁਹਾਨੂੰ ਆਪਾਂ ਦੱਸਤਾ।
ਹਾਂਜੀ,
ਲੈ ਵੀ ਵੀਰ ਸ਼ਬਾਜ਼, ਅੱਗੇ ਆਪਣੇ ਕੋਲ ਜਿਹੜੀ ਇਹ ਸਾਹੀਵਾਲ ਤੇ ਗਿਰ ਕ੍ਰੋਸ ਵਿੱਚ ਇਹ ਵੈੜ ਖੜੀ ਹੈ।
ਹਾਂਜੀ ਹਾਂਜੀ ਹਾਂਜੀ। ਇਹਨੂੰ ਸੰਧੂ ਸਾਹਿਬ, ਇਹਨੂੰ ਅੱਜ ਸਤਵਾਂ ਦਿਨ ਹੈ ਸੂਈ ਨੂੰ ਜੀ।
ਇਹਦੀ ਡਿਟੇਲ ਕੀ ਹੈ?
ਇਹ ਥੱਲੇ ਸੰਧੂ ਸਾਹਿਬ 14 ਤੋਂ 15 ਲੀਟਰ ਦੁੱਧ ਤਿਆਰ ਹੈ ਜੀ।
ਅੱਛਾ ਜੀ।
ਜੇ ਤੇ ਕੋਈ ਵੀਰ ਸਾਂਭੇ ਤੇ 18 ਤੋਂ 20 ਲੀਟਰ ਕੱਢ ਜੂ।
14 ਤੋਂ 15। ਅੱਛਾ ਜੀ।
ਬਾਕੀ ਜਿਹੜਾ ਅੱਜ ਇਸ ਟਾਈਮ ਤੇ ਤਿਆਰ ਹੈ, ਆਪਾਂ ਉਹ ਜੋ ਕੇ ਦਿਆਂਗੇ, ਜਾਂ ਤਵਾ ਕੇ ਦਿਆਂਗੇ।
ਆਪਾਂ ਜਿਹੜਾ 14 15 ਚਵਾ ਦਾਂਗੇ ਤੇ ਬੱਚਾ ਮਗਰ ਬੱਚਾ।
ਮਗਰ ਇਹ ਵੱਛਾ ਜੀ, ਉਹ ਵੱਛਾ ਕੋਈ ਨਾੜੂ ਨਾਲ ਹੈ ਜੀ।
ਅੱਜ ਦਿਨ ਕਿੰਨੇ ਹੋ ਗਏ ਨੇ ਸੂਈ?
ਅੱਜ ਨੂੰ ਸਤਵਾਂ ਦਿਨ ਹੈ ਜੀ।
ਅੱਛਾ, ਸੂਆ ਕਿੰਨਵਾਂ, ਤੀਜਾ ਕਹੂਗਾ?
ਤੀਜਾ ਮੰਨ ਕੇ ਲੈ ਲੈ ਜੀ। ਸੂਆ ਜੀ ਆਪਣੇ ਜਿੰਨੇ ਵੀਰ ਨੇ ਵੇਖਣੀ, ਆਪਣੇ ਆਪਣੇ ਆਪ ਵੇਖ ਕੇ ਦੱਸ ਦੇਣਾ ਜੀ।
ਲਓ ਜੀ। ਹਾਂ, ਲਓ ਦੋਸਤੋ, ਵੈਸੇ ਵੈੜਾਂ ਦੀ ਦੇਖੀ ਇਹੋ ਜਿਹੀ ਹੁੰਦੀ ਆ।
ਹਾਂਜੀ
ਵੇਖੋ ਤੁਸੀਂ ਫੇਸ ਕੁਆਲਿਟੀ, ਬੜਾ ਗੁਲਾਈ ਦੇ ਵਿੱਚ ਮੱਥਾ ਆ, ਗਾੜ ਜਿਹੜੀ ਆ, ਧੱਕ ਜਿਹੜੀ ਆ, ਹਾਂ ਵੀ ਠੰਡੀ ਤੇਰੀ ਇਸੇ ਤਰ੍ਹਾਂ ਹੀ, ਵਗਾ ਵੁਗਾ ਪਾਉਣ ਦੀ ਵੀ ਲੋੜ ਨਹੀਂ,
ਹਾਂਜੀ। ਬਾਕੀ ਥੋੜੀ ਚੱਡੇ ਧੱਕ ਛੱਡੀ ਸੰਧੂ ਸਾਹਿਬ ਗਾਂ ਨੂੰ ਰੱਖਦੀ ਹੈ। ਹਾਂਜੀ ਹਾਂਜੀ। ਬਾਕੀ ਉਦਾਂ ਨਹੀਂ ਕੋਈ ਛੱਡ ਛੁੱਡ ਵਾਲਾ ਕੰਮ ਹੈਗਾ ਜੀ। ਹਾਂਜੀ ਹਾਂਜੀ। ਨਾ ਹੀ ਨਾ ਕੋਈ ਭਾਵੇਂ ਪਾਇਓ ਕੋਈ ਨਾ ਪਾਏ, ਅਸੀਂ ਨਹੀਂ ਪਾਇਆ ਕਦੀ ਜੀ।
ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ।
ਨਾ ਹੀ ਨਾ ਇਤਨਾ ਚੋਣੀ ਰੱਸੀ ਤੋਂ ਬਿਨਾਂ ਜੀ।
ਲਓ ਵੀ ਦੋਸਤੋ, ਥਣ ਥੁਣ ਦੀ ਕੁਆਲਿਟੀ ਮੈਂ ਜਦੋਂ ਖੋਲ ਕੇ ਤੁਹਾਨੂੰ ਦਿਖਾਵਾਂਗੇ।
ਹਾਂਜੀ ਹਾਂਜੀ। ਚੱਡੇ ਥੋੜੀ ਧੱਕ ਸੰਧੂ ਸਾਹਿਬ ਗਾਂ ਨੂੰ ਰੱਖਦੀ ਵੱਧ।
ਤੇ ਚੱਡਾ ਜਿਹੜਾ ਦੋਸਤੋ ਗਾਂਹ ਨੂੰ ਆ, ਠੀਕ ਆ, ਧੱਕ ਗਾਂਹ ਨੂੰ ਆ, ਮਤਲਬ ਕਿ ਗਾਂਹ ਧੁੰਨ ਵਾਲੀ ਸਾਈਡ ਨੂੰ ਜਿੰਨਾ ਲੇਵਾ ਬਣਿਆ ਥਣਿਆ ਤੁਹਾਨੂੰ ਨਜ਼ਰ ਆਊਗਾ, ਤੇ ਬੈਕ ਸਾਈਡ ਨੂੰ ਜਿਹੜਾ ਘੱਟ ਬਖਾਲਾ ਨਜ਼ਰ ਆਊਗਾ।
ਹਾਂਜੀ, ਧੱਕ ਜਦੀ ਗਾਂ ਰੱਖਦੀ ਜੀ। ਹਾਂਜੀ
ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਤੁਹਾਨੂੰ ਦਿਖਾਈ ਦਊਗਾ, ਪਰ ਪਿੱਛੇ ਨੂੰ ਜਿਹੜਾ ਭਾਰ ਨਹੀਂ ਹੈਗਾ ਹਵਾਨੇ ਲੇਵੇ ਦਾ। 14 ਕਿਲੋ ਦੁੱਧ ਤੇ ਕੱਦ ਵੱਡਾ ਇਸ ਵੈੜ ਦਾ।
ਹਾਂਜੀ ਹਾਂਜੀ।
ਸੂਆ ਕੋਈ ਵੀਰ ਆਪਦੀ ਸਮਝਣਾ ਦੂਜਾ ਮੰਨ ਲਏ, ਤੀਜਾ ਮੰਨ ਲਏ। ਬਾਕੀ ਫੇਸ ਫੂਸ ਕੁਆਲਿਟੀ ਬੜੀ ਚੰਗੀ ਆ, ਪੂਰਾ ਗੁਲਾਈ ਦੇ ਵਿੱਚ ਮੱਥਾ, ਕੱਦ ਵੱਡਾ, ਠੀਕ ਆ ਜੀ। ਤੇ ਕ੍ਰੋਸ ਅੰਗ ਦੇ ਵਿੱਚ ਆ, ਕੋਈ ਗਿਰ ਦਾ ਤੇ ਸਾਹੀਵਾਲ ਦਾ ਕ੍ਰੋਸ ਮੰਨ ਲਏ। ਮਗਰ ਵੱਛਾ ਤੇ ਦੁੱਧ ਕਰਮਾਂ ਵਾਲੀ ਦੇ ਥੱਲੇ ਖੁੱਲਾ ਡੁੱਲਾ ਹੈ 14 ਕਿਲੋ, ਠੀਕ ਆ ਜੀ। ਤੇ ਥਣ ਦੇ ਵੀ ਬੜੀ ਸਾਫ ਸੁਥਰੀ ਆ, ਲੰਬੇ ਥਣ, ਗੋਲ ਥਣ, ਠੀਕ ਆ ਜੀ, ਮੋਟੇ ਗੋਲ ਥਣ ਨੇ। ਆ ਲਓ। ਲਓ ਵੀ ਇੱਕ ਵਾਰੀ ਮੈਂ ਦੋਸਤੋ ਤੁਹਾਨੂੰ ਮੇਲ ਕਾਫ ਦਿਖਾ ਦਾਂ, ਠੀਕ ਆ ਜੀ। ਆਹ ਬੱਚਾ ਜੇ ਇਸ ਵੈੜ ਦਾ, ਆ ਨਾੜੂ ਨਾਲ ਹੀ ਆ।
ਹਾਂਜੀ ਹਾਂਜੀ। ਵੇਖ ਲਓ ਜੀ, ਨਾੜੂ ਨਾਲ ਹੈ, ਸੁੱਕ ਗਿਆ ਨਾੜੂ ਨਾਲ ਹੈ ਜੀ।
ਅੱਜ 8-10 ਦਿਨ ਹੋਏ ਸੀ, ਸਤਵਾਂ ਦਿਨ, ਠੀਕ ਹੈ।
ਸੱਤਵਾਂ ਦਿਨ ਹੈ, ਸੱਤਵਾਂ ਦਿਨ ਜੀ ਅੱਜ ਜੀ, ਸੱਤਵਾਂ ਦਿਨ ਹੈ ਜੀ।
ਲਓ ਜੀ, ਸੋ ਦੁੱਧ ਫਿਰ ਸੋਹਣੇ ਤੇ ਚੜ੍ਹ ਆਈ ਹੈ ਨਾ।
ਦੁੱਧ ਆ ਗਈ ਜੀ ਹੁਣ ਬੋਲਾ ਨਹੀਂ, ਦੁੱਧ ਤੇ ਆ ਗਈ।
ਬਿਲਕੁਲ ਜੀ।
ਬਾਕੀ ਉਦਾਂ ਕੋਈ ਛੱਡ ਛੁੱਡ ਵਾਲਾ ਨਹੀਂ ਕੰਮ ਹੈਗਾ ਕੋਈ, ਡਰ ਡੁਰ ਦਾ ਕਰਕੇ ਲਾ ਲਓ, ਉਦਾਂ ਨਹੀਂ ਕੋਈ ਛੱਡ ਛੁੱਡ ਵਾਲਾ ਗੱਲ ਹੈ, ਜਿੱਦਾਂ ਮਰਜੀ।
ਹਾਂ, ਲਓ ਜੀ।
ਬਾਕੀ ਥਣਾਂ ਥੁਣਾਂ ਦੀ ਚਵਾਈ ਚੂਈ ਬਹੁਤ ਸਾਫ਼ ਹੈ ਜੀ।
ਸੋ ਹਿੱਲਣ ਜੁਲਣ ਦਾ ਦੋਸਤੋ ਨਾਂ ਨਹੀਂ ਪਤਾ ਕਰਮਾਂ ਵਾਲੀ ਨੂੰ, ਤੇ ਨਹੀਂ ਤੇ ਬਹੁਤੇ ਵੀਰਾਂ ਦੇ ਮਨ ਦੇ ਵਿੱਚ ਵਹਿਮ ਜਿਹਾ ਰਹਿ ਜਾਂਦਾ ਵੀ ਖਰੇ ਗਰਮ ਸਰਦ ਨਾ ਹੋਵੇ।
ਨਾ ਜੀ ਨਾ।
ਤੇ ਕ੍ਰੋਸ ਆ ਦੋਸਤੋ, ਗਿਰ ਦਾ ਕ੍ਰੋਸ ਆ, ਹਾਂ ਗਿਰ ਦਾ ਕ੍ਰੋਸ ਆ।
ਹਾਂਜੀ ਹਾਂਜੀ। ਬਾਕੀ ਦੁੱਧ ਵੀ ਮੱਝਾਂ ਵਰਗਾ ਜੀ ਦਾ।
ਕੰਨਾਂ ਕੁੰਨਾਂ ਤੋਂ, ਬਾਕੀ ਮੱਥੇ ਦੀ ਕੁਝ ਕੁ ਕਰੈਕਟਰਾਂ ਤੋਂ ਪਤਾ ਲੱਗਦਾ ਵੀ ਗਿਰ ਦਾ ਤੇ ਸਾਹੀਵਾਲ ਦਾ ਕ੍ਰੋਸ।
ਹਾਂਜੀ।
ਬਾਕੀ ਥਣ ਦੇ ਦੀ ਬੜੀ ਸਾਫ ਸੁਥਰੀ। ਤੇ ਵੀਰ ਸ਼ਬਾਜ਼, ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ, ਮੁੱਲ ਦਾ ਭਾਵੇਂ 55 ਭਾਵੇਂ 52 ਕਰਾ ਲਓ ਜੀ, 50 ਚ ਮਾਨਤਾਨ ਕਰ ਦਿਆਂਗੇ।
ਹਾਂ, 50 ਚੋਂ।
ਹਾਂਜੀ। ਬਾਕੀ ਵੀਰ ਭਰਾ ਕੋ ਫੋਨ ਕਰੇ, ਕੋਈ ਗੱਲ ਨਹੀਂ, ਜਿੰਨੇ ਵੀ ਹੋ ਗਏ ਵੱਧ ਮਾਨ ਕਰਾਂਗੇ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਦੋਸਤੋ, 50,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ ਵੀ ਕਿਸੇ ਵੀਰ ਦੇ ਬਿਲਕੁਲ ਘਰ ਆਏ ਦਾ। ਬਾਕੀ ਥਣ ਦੇ ਦੀ ਬੜੀ ਸਾਫ ਸੁਥਰੀ ਆ, ਕੋਈ ਵੀਰ ਛੱਡ ਕੇ ਨਹੀਂ ਜਾਂਦਾਗਾ। ਸੋ ਠੰਡਾ ਧੀਰਾ ਨਿੱਘਾ ਪਸ਼ੂ ਆ ਬਿਲਕੁਲ, ਠੀਕ ਆ। ਇਹ ਅੱਜ ਚਾਰ ਐਨੀਮਲ ਨੇ ਜਿਹੜੇ ਵੀਰ ਸ਼ਬਾਜ਼ ਦੇ ਕੋਲ ਵਿਕਾਊ ਆ, 2 ਵਹਿੜਾਂ ਤੇ 2 ਮੱਝਾਂ। ਸੋ ਰੇਟ ਪੜਤਾ ਸਾਰੇ ਵੀਰਾਂ ਨੂੰ ਪਤਾ ਲੱਗ ਹੀ ਗਿਆ। ਬਾਕੀ ਘਰੇ ਆਣ ਕੇ ਤੁਸੀਂ ਆਪਣੀ ਨਰਕ ਪਰਖਾ ਤਸੱਲੀ ਕਰ ਲਿਓ। ਤੇ ਵੀਰ ਸ਼ਬਾਜ਼, ਇੱਕ ਲਾਸਟ ਵਿੱਚ ਆਪਾਂ ਟਰਾਲਾ ਦਿਖਾ ਦਈਏ।
ਹਾਂਜੀ, ਲਓ ਹਾਂਜੀ ਆ ਜਾਓ।
ਆ ਜਾਓ ਜੀ।
ਲਓ ਦੋਸਤੋ, ਇੱਕ ਸਟਾਰਟਿੰਗ ਤੋਂ ਆਪਾਂ ਜ਼ਿਕਰ ਕੀਤਾ ਸੀਗਾ, ਵੀਰ ਸ਼ਬਾਜ ਉਹਨਾਂ ਦੇ ਕੋਲ ਇੱਕ ਟਰਾਲਾ ਹੈ, ਹੈਵੀ ਡਿਊਟੀ ਟਰਾਲਾ ਹੈ, ਠੀਕ ਹੈ ਜੀ। ਸੋ ਪੂਰਾ ਵਜਨ ਵੀ ਇਹਦਾ ਆਪਾਂ ਤੁਹਾਨੂੰ ਪੁੱਛ ਕੇ ਦੱਸਾਂਗੇ ਵੀ ਕਿੰਨਾ ਕੁ ਵਜਨ ਆ, ਕਿੰਨੇ ਕੁ ਵਜਨ ਦੇ ਵਿੱਚ ਇਹ ਬਣਿਆ। ਸੋ ਟਾਇਰ ਟੱਪਾ ਕਿਹੋ ਜਿਹਾ, ਸੋ ਫਰਸ਼ ਫੁਰਸ਼ ਕਿੱਦਾਂ ਦੀ ਲੱਗੀ ਆ, ਸੋ ਓਵਰਆਲ ਤੁਹਾਨੂੰ ਪੂਰਾ ਦਿਖਾ ਦਾਂਗੇ, ਠੀਕ ਹੈ ਜੀ। ਸੋ ਪੂਰੀ ਜਾਣਕਾਰੀ ਆਪਾਂ ਵੀਰ ਸ਼ਬਾਜ ਤੋਂ ਲੈ ਲਾਂਗੇ। ਸੋ ਪੂਰਾ ਹੈਵੀ ਡਿਊਟੀ ਹੈ, ਠੀਕ ਹੈ ਜੀ। ਸੋ ਜਿਹੜੇ ਵੀਰ ਚਾਹਵਾਨ ਆ, ਕਿਸੇ ਵੀਰ ਨੇ ਬਣਾਉਣ ਦਾ ਸੋਚਿਆ ਹੁੰਦਾ ਵੀ ਬਣਾ ਲਈਏ ਆਪਾਂ ਸਪੈਸ਼ਲ ਤਿਆਰ ਕਰਵਾ ਲਈਏ, ਤੇ ਫਿਲਹਾਲ ਜੇ ਕਿਸੇ ਵੀਰ ਦੇ ਇਹ ਟਰਾਲਾ ਪਸੰਦ ਆ ਜਾਊਗਾ ਤੇ 13 6.5 ਦਾ ਜਿਹੜਾ ਦੋਸਤੋ ਇਹ ਟਰਾਲਾ ਹੈ। ਸ਼ਬਾਜ ਭਾਈ, ਇਹ ਟਰਾਲਾ ਆਪਣੇ ਕੋਲ ਵਿਕਾਊ ਆ?
ਹਾਂਜੀ।
ਤੇ ਇਹ ਟਰਾਲੇ ਦੀ ਪੂਰੀ ਕੱਲੀ ਕੱਲੀ ਚੀਜ਼ ਦੱਸ ਦਈਏ ਵੀ ਇਹ ਕਿੰਨੇ ਫੁੱਟਾਂ ਦਾ ਤੁਸੀਂ ਦੱਸਤਾ ਵੀ ਜਿਵੇਂ ਆਪਾਂ ਨੂੰ।
ਹਾਂਜੀ, 13 6.5 ਸੰਧੂ ਸਾਹਿਬ।
13 6.5।
ਹਾਂਜੀ, 10 ਨੱਡੀ ਹੱਬਾਂ ਜੀ ਇਹਦੀਆਂ।
ਅੱਛਾ ਜੀ।
ਹਾਂਜੀ, ਜੈਕ ਲੱਗਾ ਜੀ।
ਜੈਕ ਲੱਗਾ।
ਹਾਂਜੀ।
ਤੇ ਧੁਰਾ ਧਾਰਾ ਰੇਲ ਦਾ ਹੀ ਬਿਲਕੁਲ ਜੀ।
ਤੇ ਰੇਲ ਦਾ ਧੁਰਾ ਜੀ, 10 ਨੱਡੀ ਤੁਹਾਨੂੰ ਦੱਸਿਆ ਹੱਬਾਂ ਜੀ, ਰੇਲ ਦਾ ਧੁਰਾ ਜੀ।
ਠੀਕ, ਰੇਲ ਧੁਰਾ।
ਹਾਂਜੀ, ਪੂਰਾ ਹੈਵੀ ਟਰਾਲਾ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਕੁਇੰਟਲ ਦੀ ਗੱਲ ਕਰ ਲਈਏ, ਕੋਈ ਮਿੰਤੀ ਗਿਣਤੀ ਹੈਗੀ ਇਹਦੀ?
ਇਹ ਮੰਨ ਕੇ ਚਲੋ ਜੀ, ਬਾਕੀ ਬਹੁਤਾ ਕਲੀਅਰ ਨਹੀਂ ਕਹਿ ਦਈਏ ਅਸੀਂ, ਜਿੱਦਾਂ ਲਾ ਲਾ ਵੀ ਅਸੀਂ ਆਪਦੇ ਸਾਹ ਜਿਹੜਾ ਜੋਖਾ, ਇਹ 22 ਕੁਇੰਟਲ ਤੋਂ ਬਾਹਰ ਹੈ ਜੀ।
22 ਕੁਇੰਟਲ ਤੋਂ।
ਹਾਂਜੀ, 22 ਕੁਇੰਟਲ ਮੰਨ ਕੇ ਚਲੋ, 22 ਤੋਂ ਬਾਹਰ ਉਹ ਘੱਟ ਨਹੀਂ ਜੀ।
ਲਓ ਵੀ 22 ਕੁਇੰਟਲ ਅਪਰੋਕਸੀਮੇਟਲੀ ਦੋਸਤੋ, 22 ਕੁਇੰਟਲ ਜਿਹੜਾ ਇਹਦਾ weight ਆ।
ਹਾਂਜੀ। ਹਾਂਜੀ।
ਠੀਕ ਆ ਜੀ। ਵੈਸੇ ਨਾਰਮਲੀ ਬਿਲਕੁਲ ਇੱਕ ਨਿੱਗਰ ਲੋਹਾ, ਤੁਹਾਨੂੰ ਵੇਖਦਿਆਂ ਸਾਰੀ ਪਤਾ ਲੱਗ ਜਾਊਗਾ। ਜਿਹੜੇ ਵੀਰ ਚਾਹੇ ਮਿਸਤਰੀ ਲੈਵਲ ਤੇ ਵੀ ਹੈਗੇ ਆ, ਬਣਾਉਂਦੇ ਵੀ ਆ, ਵੇਖਦੇ ਹੋਣਗੇ ਆਪਾਂ ਨੂੰ, ਠੀਕ ਆ ਜੀ, ਉਹਨਾਂ ਨੂੰ ਵੀ ਪਤਾ ਲੱਗ ਜਾਊਗਾ ਵੀ ਹੈਵੀ ਡਿਊਟੀ ਟਰਾਲਾ ਹੈ। ਤੇ ਮੈਨੂੰ ਲੱਗਦਾ ਵੀ ਸ਼ਬਾਜ ਤੇ ਇਕੱਲੀ ਫਸਲ ਫੁਸਲ ਢੋਣ ਲਈ ਰੱਖਿਆ ਸੀ, ਕੋਈ ਰੇਤਾ ਮਿੱਟੀ ਰੂੜੀ ਰਾੜੀ ਕਿਸੇ ਤਰ੍ਹਾਂ ਦੀ।
ਫਸਲ ਵਾਸਤੇ ਸੰਸਾਰ ਰੱਖਿਆ, ਫਸਲ ਵਾਸਤੇ ਆਪਾਂ। ਨਾ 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 ਜੀ, ਨਾ ਹੀ ਨਾ ਮਿੱਟੀ, ਨਾ ਹੀ ਕਦੇ ਸਵਾਹ ਲੱਦੀ, ਨਾ ਮਿੱਟੀ ਲੱਦੀ ਹੈ ਜੀ, ਨਾ ਲੱਦਣੀ ਹੈ ਜੀ, ਬਸ ਫਸਲ ਵਾਸਤੇ ਹੀ ਰੱਖਿਆ ਜੀ ਆਪਾਂ।
ਹਾਂ ਬਿਲਕੁਲ। ਲਓ ਦੋਸਤੋ, ਇੱਕ ਵਾਰੀ ਆ ਤੁਹਾਨੂੰ ਮੱਛੀ ਹੁੱਕ ਦਿਖਾ ਦਿੰਦੇ ਆ।
ਹਾਂਜੀ। ਹਾਂਜੀ।
ਮੱਛੀ ਹੁੱਕ ਆ, ਠੀਕ ਆ ਜੀ। ਤੇ ਫੁੱਲ ਨਿੱਗਰ ਆ, ਵੇਖਦੇ ਆ ਸਾਰੇ ਵੈਸੇ ਲੋਹੇ ਨੂੰ ਪਤਾ ਲੱਗ ਜਾਂਦਾ ਵੀ ਪੂਰਾ ਨਿੱਗਰ ਜਿਹੜਾ ਦੋਸਤੋ ਟਰਾਲਾ ਬਣਿਆ, ਠੀਕ ਆ। ਤੇ ਇਹ ਵੀਰ ਹੋਣਾਂ ਦੇ ਕੋਲੇ ਵਿਕਾਊ ਆ ਫਿਲਹਾਲ। ਰੰਗ ਰੁੰਗ ਵੀ ਬਹੁਤ ਸੋਹਣਾ ਤੇ A1 condition ਆ ਓਵਰਆਲ। ਤੁਹਾਨੂੰ ਇੱਕ ਵਾਰੀ ਆਪਾਂ ਬਿਲਕੁਲ ਛੋਟੀ ਬਾਰੀ ਦੇ ਵਿੱਚੋਂ ਫਰਸ਼ ਫੁਰਸ਼ ਦਿਖਾਉਣੇ ਆ। ਆ ਕਰੋ ਚੈੱਕ। ਲਓ ਜੀ, ਫਰਸ਼ ਦੋਸਤੋ ਬਹੁਤ ਵਧੀਆ, ਠੀਕ ਹੈ ਜੀ। ਸੋ ਪੂਰੀ ਨਿੱਗਰ ਆ। ਤੇ ਵੀਰ ਸ਼ਬਾਜ, ਇਹ ਕਿੰਨੇ mm ਦੀ ਜਿਹੜੀ ਆਪਣੀ ਚਾਦਰ?
ਹਾਂਜੀ। ਇਹ 4 mm ਦੀ ਫਰਸ਼ ਲੱਗੀ ਹੈ ਜੀ। ਬਾਕੀ ਵੀਰ ਕੋ ਜਿਹੜਾ ਵੇਖਦਾ ਉਹਨੇ ਆਪ ਹੀ ਵੇਖ ਕੇ ਦੱਸ ਦੇਣੀ ਆ।
4 mm ਦੀ, ਸਹੀ ਆ।
ਹਾਂਜੀ, ਬਾਕੀ ਇੱਕ ਸੰਧੂ ਸਾਹਿਬ ਹੋਰ ਵੇਖਿਓ, ਆਹ ਜਿਹੜੀਆਂ ਫਰਸ਼ਾਂ ਟਰਾਲਾਂ ਦੇ ਵੇਖੋ, ਜਿਹਦੀ ਨਰਮ ਫਰਸ਼ ਲੱਗੀ ਨਾ, ਗਾਡਰੀਆਂ ਸਾਨੂੰ ਦੂਜੇ ਥਾਂ ਫਰਸ਼ ਬਹਿ ਜਾਂਦੀ ਹੈ।
ਹਾਂ, ਬਹਿ ਜਾਂਦੀ ਹੈ।
ਇਹਦੀ ਵੇਖ ਲਓ ਕਿਤੇ ਬੈਠੀ ਕਿਤੇ ਵੇਖ ਲਓ, ਬਹੁਤ ਹੈਵੀ ਲੱਗੀ ਹੈ ਜੀ।
ਮੈਨੂੰ ਤਾਂ ਗਾਡਰੀ ਵੀ ਬਹੁਤ ਥੱਲੇ ਬਹੁਤ ਨਿੱਗਰ ਬਣਿਆ ਵੇਖੋ।
ਹਾਂਜੀ, ਬਹੁਤ ਨਿੱਗਰ ਹੈ ਜੀ।
ਕੋਈ ਫੁੱਟ ਫੁੱਟ ਤੇ ਦੋਸਤੋ ਜਿੱਦਾਂ 13 ਫੁੱਟ ਆ ਤੇ ਥੱਲੇ ਗਾਡਰੀਆਂ ਵੀ ਮੈਨੂੰ ਲੱਗਦਾ ਵੀ ਉਵੇਂ ਲੰਘੀਆਂ ਆਰ ਪਾਰ ਆ।
ਹਾਂਜੀ। ਹਾਂਜੀ। ਹਾਂਜੀ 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 ਹਾਂਜੀ
ਤੁਸੀਂ ਵੇਖੋ ਬਿਲਕੁਲ ਸਪੋਰਟਾਂ ਵੇਖੋ, ਠੀਕ ਹੈ ਜੀ। ਆ ਟੇਢੀਆਂ ਸਪੋਰਟਾਂ, ਟੇਢੀਆਂ ਗਾਡਰੀਆਂ ਲੱਗੀਆਂ ਹੋਈਆਂ, 13 ਗਾਡਰੀਆਂ 14 ਹੋਣਗੀਆਂ ਥੱਲੇ।
ਹਾਂਜੀ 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 ਹਾਂਜੀ
ਤੇ ਆ ਤੁਸੀਂ ਦੇਖੋ, ਤੇ ਬਾਕੀ ਮੇਨ ਤੁਹਾਨੂੰ ਇਧਰੋਂ ਆਪਾਂ ਦਿਖਾ ਦਿੰਦੇ ਆ, ਹਿੱਸਾ ਦਿਖਾ ਦਿੰਦੇ ਆ।
ਹਾਂਜੀ, ਇਹ ਹਿੱਸਾ ਵੀ ਦਿਖਾ ਦਿਓ ਜੀ ਇੱਕ।
ਵੇਖੋ ਰੇਲ ਧੁਰਾ, 10 ਨੜੀ ਹੱਬਾਂ, ਠੀਕ ਹੈ ਜੀ।
ਹਾਂਜੀ, ਰੇਲ ਦਾ ਧੁਰਾ ਜੀ,
ਆਹ ਦੇਖੋ, ਬਾਕੀ ਟਾਇਰ ਜਿਹੜੇ ਆ ਦੋਸਤੋ, ਆ ਜਿਹੜੇ ਬਾਹਰਲੇ ਟਾਇਰ ਆ ਨਾ, ਇੰਟਰਨਲ ਬਾਹਰਲੇ ਟਾਇਰ ਆ, ਇਹ ਨਵੇਂ ਆ।
ਨਵੇਂ ਆ ਜੀ।
ਅੰਦਰਲੇ ਟਾਇਰ ਬੇਸ਼ੱਕ ਤੁਹਾਨੂੰ ਥੋੜ੍ਹੇ ਕਸੇ ਗੋਡੀ ਗੱਡੀ ਕਸੇ ਨਜ਼ਰ ਆਊਗੀ, ਇਹ ਨਾਰਮਲ ਆ।
ਹਾਂਜੀ, ਇਹ ਨਾਰਮਲ ਹੈ ਜੀ, ਇਹ ਨਾਰਮਲ ਹੈ ਜੀ।
ਬਾਕੀ ਜਿਹੜੇ ਬਾਹਰਲੇ ਇਹ, ਠੀਕ ਹੈ ਜੀ, ਟਾਇਰ ਨਵੇਂ ਵੀਰ ਹੋਣਾਂ ਨੇ ਪਵਾਏ ਆ।
ਹਾਂਜੀ।
ਆਹ ਦੇਖੋ, ਠੀਕ ਆ। ਸੋ ਬੈਕ ਸਾਈਡ ਤੋਂ ਵੀ ਦਿਖਾਉਣੇ ਆ ਤੁਹਾਨੂੰ ਪੂਰੀ ਬਹੁਤ ਵਧੀਆ ਚੰਗਾ ਦੋਸਤੋ ਨਿੱਗਰ ਹੈਵੀ ਡਿਊਟੀ ਟਰਾਲਾ ਤੇ ਕੱਲਾ ਦੋਸਤੋ ਫਸਲ ਢੋਣ ਵਾਸਤੇ ਵਰਤਿਆ ਗਿਆ ਵੀਰ ਹੋਣਾ, ਕਿਸੇ ਤਰ੍ਹਾਂ ਦਾ ਕੋਈ ਰੇਤ ਬਜਰੀ, ਕਿਸੇ ਤਰ੍ਹਾਂ ਦਾ ਕੋਈ ਐਕਸਟਰਾ, ਚਾਹੇ ਕੋਈ ਕਹਿ ਲਈਏ ਆਪਾਂ ਵੀ ਕਿਰਾਏ ਕਰੂਏ ਵਾਲਾ ਕੰਮ ਕਦੇ ਕੀਤਾ ਨਹੀਂਗਾ। ਜੋ ਵੀ ਕੀਤਾ ਬਿਲਕੁਲ ਘਰੇ ਫਸਲੀ ਜਾਂ ਫਸਲਾਂ ਢੋਣ ਵਾਸਤੇ ਰੱਖਿਆ ਫਿਲਹਾਲ। ਆ ਲਓ ਜੀ, ਸੋ ਬੈੱਡ ਬੁੱਡ ਵੀਰੇ ਸ਼ਬਾਜ ਨਾਲ ਹੀ ਆ, ਤੇ ਇਹ ਆਪਾਂ ਦੇ ਕਿੰਨੇ ਕੁ ਦਾ ਦਈਏ?
ਸੰਧੂ ਸਾਹਿਬ ਨਾਲ ਹੀ ਸਾਰਾ ਕੁਝ ਨਾ, ਓਕੇ ਓਕੇ ਨਾਲ ਹੀ ਸਾਰਾ ਕੁਝ। ਇਹ ਸੰਧੂ ਸਾਹਿਬ ਇਹਦੀ ਡਿਮਾਂਡ ਹੈਗੀ 2,20,000 ਜੀ, 20,000।
ਹਾਂਜੀ ਆ
ਬਾਕੀ ਕੋਈ ਨਹੀਂ ਵੀਰ ਭਰਾ ਫੋਨ ਕਰੇ, ਮਾਣ ਤਾਨ ਖੁੱਲੇ ਕਰ ਦਿਆਂਗੇ ਆਪਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਤੁਸੀਂ ਨੇ ਜਿੰਨੇ ਵੇਖਣਾ ਜੀ ਉਹਨੇ ਲੋਹਾ ਵੇਖ ਕੇ ਉਹ ਦੱਸ ਦੇਣਾ ਜੀ।
ਲਓ ਦੋਸਤੋ
ਹਾਂਜੀ, ਪੱਕੇ ਬੰਦੇ ਬਹੁਤ ਜੈਕ ਹੈਵੀ ਜੀ।
ਤੇ ਜੈਕ ਵੀ ਬੜਾ ਨੂੰ ਹੈਵੀ ਆ।
ਹਾਂਜੀ, ਚੈੱਕ ਕਰਕੇ ਜਦੋਂ ਮਿਲ ਜਾਵੇ ਜੀ।
ਲਓ ਜੀ, ਜੈਕ ਵੀ ਦੋਸਤੋ ਦਿਖਾ ਦਿੰਨੇ ਆ, ਜੈਕ ਵਾਲਾ ਟਰਾਲਾ, ਠੀਕ ਹੈ ਜੀ, ਨਾਲ ਹੀ ਜੈਕ ਆ ਪ੍ਰੋਪਰ।
ਹਾਂਜੀ,
ਸੋ ਹੈਵੀ ਜੈਕ ਆ, ਇਧਰੋਂ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਵਾਰੀ। ਆ ਲਓ। ਅੱਛਾ ਸ਼ਬਾਜ, ਜੈਕ ਜੁਕ ਪੂਰਾ ਵਰਕਿੰਗ ਹੈ ਨਾ, ਕੰਮ ਪੂਰਾ ਹੈ ਨਾ?
ਓਕੇ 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 ਨਹੀਂ ਨਹੀਂ, ਓਕੇ ਓਕੇ, ਕਿਸੇ ਨੂੰ ਵੀ ਦਿੱਕਤ ਨਹੀਂ ਜੀ ਇਹਦੀ।
ਠੀਕ ਆ ਜੀ। ਲਓ ਦੋਸਤੋ, 2.20 ਦਾ ਜਿਹੜਾ ਇਹਦੀ ਡਿਮਾਂਡ ਆ, 2.20 ਡਿਮਾਂਡ ਆ।
ਹਾਂਜੀ ਹਾਂਜੀ
ਸੋ ਬਾਕੀ ਛੋੜ ਛੱਪਾ ਮੌਕੇ ਤੇ ਜਿਹੜਾ ਹੋ ਜਾਂਦਾ, ਕਿਸੇ ਵੀਰ ਨੂੰ ਜਚਿਆ ਪਸੰਦ ਆਊਗਾ ਤੇ ਬੇਸ਼ੱਕ ਤੁਸੀਂ ਇੱਥੇ ਆਣ ਕੇ ਵੇਖੋ, ਪੂਰਾ ਹੈਵੀ ਬਣਿਆ, ਨਿੱਗਰ ਆ ਪੂਰਾ।
ਹਾਂਜੀ ਹਾਂਜੀ ਜੀ, ਖੁੱਲ੍ਹਾ।
2.20 ਦੇ ਵਿੱਚੋਂ ਛੋੜ ਛੱਪਾ ਹੋ ਜਾਊਗਾ। ਤੇ ਸ਼ਬਾਜ ਇੱਕ ਨੰਬਰ ਆਪਣੇ ਬੋਲ ਦਈਏ ਫਿਰ।
ਹਾਂਜੀ, 94788 90238।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਦੋਸਤੋ, ਫਿਲਹਾਲ ਅੱਜ ਵੀਰ ਸ਼ਬਾਜ ਉਹਨਾਂ ਦੇ ਘਰੋਂ ਆਪਾਂ ਤੁਹਾਨੂੰ ਐਨੀਮਲ ਦਿਖਾਉਣੇ ਸੀ, ਇੱਕ ਇਹ ਟਰਾਲਾ ਦਿਖਾਉਣਾ ਸੀਗਾ, ਠੀਕ ਹੈ ਜੀ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਫਿਰ ਠੀਕ ਠਾਕ ਹੈ ਉਧਰ ਜੀ।